ਦੋਸਤੋ, ਅੱਜ ਦੀ ਵੀਡੀਓ 'ਚ ਸਵਾਗਤ ਹੈ ਤੇ ਕੈਮਰੇ ਹੋ ਗਏ ਔਨ। ਕਹਿੰਦੇ ਬਲੌਗ ਬਣਾਉਣੇ ਆ ਖੇਤ ਤੇ ਮਟਰ ਦਿਖਾ ਦਈਏ ਪਹਿਲਾਂ ਤਾਂ ਤੁਹਾਨੂੰ। ਆਹ ਦੇਖੋ, ਮਟਰ ਆਪਣੇ ਐ ਨਿਕਲੇ, ਪਰ ਨਦੀਨ ਹੋਣ ਲੱਗ ਗਏ। ਉਹ ਰੱਬ ਜਾਣੇ, ਉਹ ਗਾਂਹ ਦੇਖਾਂਗੇ ਨਦੀਨ ਦਾ ਕੰਮ। ਮਟਰ ਨਿਕਲੇ ਤੇ ਆਪਾਂ ਪਾਉਣੇ ਅੱਜ ਕਾਗਜ਼ ਤੇ ਸਾਰਾ ਕੁਝ ਘਰੋਂ ਆਪਾਂ ਕਰ ਲਿਆਂਦਾ ਤਿਆਰ। ਇਹ ਆਪਣਾ ਹੈਗਾ ਪੱਕਾ ਆੜੀ ਤੇ ਟੰਬੇ ਟੁੰਬੇ ਲਿਆਂਦੇ ਆ ਤੇ ਤਾਰਾਂ ਤੂਰਾਂ ਵੱਢ ਕੇ ਧਰ ਲਈਆਂ, ਉਹ ਪਿਆ ਪੋਲੀਥੀਨ, ਸਾਰਾ ਸਿਸਟਮ ਲੈ ਕੇ ਆਏ ਆ।
Polithen ਕਾਗਜ਼ ਹੁੰਦਾ।
ਤੇ ਕਾਗਜ਼ ਵੀ ਲਾ ਲਾ ਤੇ ਮਾਖੇ ਵਾਲਾ ਵੀ ਆਉਂਦਾ ਗਾ, ਉਹ ਵੀ ਕਹਿੰਦਾ ਕਰਾ ਕੇ ਆਉਣਾ ਤੇਰੇ ਨਾਲ ਗੱਲਬਾਤ, ਕਿਉਂਕਿ ਪਹਿਲਾਂ ਜਿਹੜਾ ਬੰਦਾ ਪਾਉਂਦਾ ਰਹੇ ਉਹਨੂੰ ਥੋੜ੍ਹਾ ਐਕਸਪੀਰੀਅੰਸ ਹੁੰਦਾ, ਕਿਉਂਕਿ ਇਹ ਮੰਨ ਲਓ ਕੰਮ ਥੋੜ੍ਹਾ ਜਿਹਾ ਕਾਹਲੀ ਵਾਲਾ ਨਹੀਂ ਹੈਗਾ। ਤੇ ਬਣੇ ਰਹੋ, ਕਿਵੇਂ ਪਾਉਣੇ ਆ, ਕਿੰਨਾ ਪੋਲੀਥੀਨ ਪੈਂਦਾ। ਆਪਾਂ ਮੰਗਾਇਆ 34 ਕਿਲੋ ਇਹ ਤੇ 15 ਬੈੱਡ ਨੇ ਆਪਣੇ ਕੋਲੇ, 34 ਕਿਲੋ ਲਿਫਾਫਾ। ਤੇ ਤਾਰ ਕਿੰਨੀ ਸੀ ਗੁਰਪ੍ਰੀਤ?
ਤਾਰ ਹੈਗੀ ਸੀ 40 ਕਿਲੋ।
ਹਾਂ, 40 ਕਿਲੋ ਤਾਰ ਸੀ ਤੇ ਤਾਰ ਥੋੜ੍ਹੀ ਘਰੇ ਵੀ ਪਈ ਹੈ, 10 ਕਿਲੋ, 30 ਕੁ ਕਿਲੋ ਸੀ ਰਿੰਗ ਬਣਾ ਲਿਆਂਦੇ। ਤੇ ਬਾਕੀ ਗੱਲਬਾਤ ਕਰਾਂਗੇ, ਬਲੌਗ ਨਾਲ ਜੁੜੇ ਰਹੋ। ਤੇ ਆ ਗਈ ਆਪਣੀ ਸਬਜ਼ੀ। ਜੇ ਮਾਖੇ ਵਾਲਾ ਕਹਿੰਦਾ ਨਾ ਸਬਜ਼ੀਆਂ ਦਾ ਕੰਮ ਆ ਇਹ, ਕਹਿੰਦਾ ਸਬਜ਼ੀ ਤੇ ਖਾਸੇ ਬੰਦਿਆਂ ਦਾ ਕੰਮ ਆ। ਤੇ ਉਹ ਆ ਗਈ ਆਪਣੇ ਮਲਚਿੰਗ ਵਾਲੀ ਲਸਣ ਤੇ ਬਾਕੀ ਲਾਉਣੇ ਆ। ਜੁੜੇ ਰਹੋ ਵੀਡੀਓ ਦੇ ਨਾਲ। ਲੱਗੇ ਸੀਗੇ ਕਿੱਲੇ ਕਿੱਲੇ ਕੱਢਣ, ਆਪਣਾ ਚੋਬਰ ਨੇ ਕੁਹਾੜੀ ਖਾ ਲਈ ਪੈਰ ਤੇ। ਕਹਿੰਦਾ ਕਾਹਲੀ ਦਾ ਕੰਮ ਆ। ਮੈਂ ਕਿਹਾ ਕਾਹਲੀ ਦਾ ਕੰਮ ਨਹੀਂ, ਸਿਆਣੇ ਬੰਦੇ ਦੇ ਐਵੇਂ ਨਹੀਂ ਚਿੱਟੇ ਆਏ ਹੁੰਦੇ। ਹੁਣ ਗਿੱਟੇ ਤੇ ਖਾ ਕੇ ਹੁਣ ਹੋਰ ਜੇ ਕਰੀ ਜਾਂਦਾ। ਤੇ ਕਹਿੰਦਾ ਕਿੱਲੇ ਕੱਢਣ ਲੱਗੇ ਆ, ਘਾਣ ਤੇ ਕੁਹਾੜੀਆਂ ਹੱਥਾਂ 'ਚ ਨੇ, ਫਿਰ ਦੇਖਦੇ ਆ ਕੀ ਬਣਦਾ। ਕੋਈ ਇਦਾਂ ਕਰਿਆ ਕੰਮ ਆਪਾਂ, ਸੂਤਲੀ ਬੰਨ੍ਹਤੀ ਵੀ ਕੜਾ ਇੱਧਰ ਉੱਧਰ ਹੋਲੇ। ਤੇ ਇੱਕ ਆਪਾਂ ਨੂੰ ਦਿੱਕਤ ਆ ਗਈ ਸੀ, ਤਾਂ ਕਹੀ ਤਾਂ ਆਪਾਂ 8 ਨੰਬਰ ਤਾਰ ਹੀ ਸੀ, ਮੈਨੂੰ ਲੱਗਦਾ ਮਾੜੀ ਮੋਟੀ ਨੇ ਇੱਕ ਨੰਬਰ ਘੱਟ ਵੱਧ ਦੇਤੀ, ਥੋੜ੍ਹੀ ਪਤਲੀ ਹੈ, ਸਿਰੇ ਤੋਂ ਨਾ ਬਹਿੰਦੀ ਸੀਗੀ। ਤਾਂ ਕਰਕੇ ਹੁਣ ਡੇਢ ਸੂਤ ਸਰੀਆ ਲਿਆਂਦਾ ਤੇ ਸਿਰਿਆਂ ਸਿਰਿਆਂ ਤੇ ਡੇਢ ਸੂਤ ਆਪਾਂ ਸਰੀਆ ਲਾਵਾਂਗੇ। ਆਹ ਦੇਖੋ, ਲਿਫਾਫਾ ਐ ਪਾਤਾ ਤੇ ਬਾਕੀ ਦੇਖਦੇ ਹਾਂ ਕੀ ਗੱਲਬਾਤ ਬਣਦੀ ਹੈ। ਇੱਧਰ ਹੁਣ ਸਰੀਆ ਲਾਤਾ ਜੀ ਮੋਟਾ, ਦੇਖੋ ਇਹ ਮੋਟਾ ਸਰੀਆ ਜਿਹੜਾ ਇਹ ਦਬਦਾ ਨਹੀਂ ਹੈਗਾ। ਤੇ ਆ ਗਿਆ ਆਪਣਾ ਯਾਰ ਗੁਰਪ੍ਰੀਤ, ਹੁਣ ਲਾ ਕੇ ਦੇਖਦੇ ਹਾਂ ਗੱਲਬਾਤ, ਬਾਕੀ ਬਣੇ ਰਹੋ ਬਲੌਗ ਨਾਲ। ਲੈ ਵੀ ਦੋਸਤੋ, ਕੱਲ੍ਹ ਆਪਾਂ ਨਾ ਉਹ ਇੱਕ ਲਿਫਾਫਾ ਪਾਇਆ ਸੀਗਾ ਕੈਮਰਾ ਮਾਰ, ਤੇ ਆਪਾਂ ਨੂੰ ਕੀ ਦਿੱਕਤ ਆਈ, ਜਿਹੜੀਆਂ ਆਪਾਂ ਤਾਰਾਂ ਲੈ ਕੇ ਆਏ ਸੀਗੇ 8 ਨੰਬਰ ਦੀਆਂ, ਇਹ ਨਾ ਜੋ ਲਿਫਾਫਾ ਖਿੱਚਦੇ ਨੇ ਧੁੱਪ ਤੋਂ, ਤੇ ਉੱਥੇ ਤਾਰਾਂ ਥੱਲੇ ਝੁਕ ਜਾਂਦੀਆਂ ਨੇ। ਤੇ ਉਦੋਂ ਬਾਅਦ ਫਿਰ ਆਪਾਂ ਨਾ ਡੇਢ ਸੂਤ ਦਾ ਸਰੀਆ ਲੈ ਕੇ ਆਏ ਹਾਂ ਤੇ ਕੰਮ ਆਪਣਾ ਤਾਂ ਲੇਟ ਹੋ ਗਿਆ, ਨਹੀਂ ਤਾਂ ਪਰਸੋਂ ਹੀ ਪੈ ਜਾਂਦੇ। ਡੇਢ ਸੂਤ ਦਾ ਸਰੀਆ ਲਿਆ ਕੇ, ਇਹ ਸਰੀਆ ਇੱਕ ਤਾਂ ਖੁਰਦਰਾ ਹੁੰਦਾ, ਇੱਕ ਨੂੰ ਜਰ ਪੈਂਦੀ ਹੈ, ਤਾਰ ਹੁੰਦੀ ਹੈ ਕੂਲੀ ਥੋੜ੍ਹੀ ਜਿਹੀ, ਉਹ ਲੋਹਾ ਨਹੀਂ ਹੁੰਦਾ, ਤਾਰ 'ਚ ਗਿੱਟੀ ਜਿਹੀ ਮਿਕਸ ਜਿਹੀ ਹੁੰਦੀ ਆ, ਉਹਨੂੰ ਜਰ ਵੀ ਨਹੀਂ ਪੈਂਦੀ ਨਾ, ਉਹ ਉੱਤੇ ਲਿਫਾਫਾ ਪਾੜ ਦੇਣੀ ਤੇ ਪਾੜ ਦੇਣੀ। ਫਿਰ ਕੱਲ੍ਹ ਇਹਦੇ ਆਪਾਂ ਲਿਫਾਫਾ ਵਲੇਟਿਆ ਗਾ, ਠੀਕ ਆ। ਕੱਲ੍ਹ ਲਿਫਾਫਾ ਵਲੇਟ ਕੇ ਆਪਣੇ ਨਾਲ ਵਾਲੇ ਮੁੰਡੇ ਦਾ ਕੰਮ ਹੋ ਗਿਆ ਸੀ, ਕੱਲ੍ਹ ਲਿਫਾਫਾ ਵਲੇਟਿਆ। ਤੇ ਅੱਜ ਵੀ ਹੁਣ ਅਸੀਂ ਆਹ ਕੜੇ ਲਾਏ ਆ ਸਾਰੇ ਜਿੰਨੇ ਰਹਿੰਦੇ ਸੀ, ਸਾਰੇ ਲਾ ਤੇ ਸੀ ਨਾ ਜਿੰਨੇ ਵੀ ਆਪਣੀ ਲੋੜ। ਤੇ ਹੁਣ ਆਪਾਂ ਟੰਬੇ ਕੱਢੀ ਜਾਂਦੇ, ਠੀਕ ਹੈ। ਉਹ ਪਾਵਾਂਗੇ ਲਿਫਾਫਾ ਤੇ ਬਣੇ ਰਹੋ ਵੀਡੀਓ ਨਾਲ, ਕੀ ਪ੍ਰੋਸੈਸ ਆ। ਤੇ ਆਪਣਾ ਕੱਦੂ ਤੇ ਕੱਦੂ ਸੇਮ ਡੇ ਤੇ ਲੱਗੇ, ਕੱਦੂ ਨਹੀਂ ਉਗ ਰਿਹਾ ਜੀ, ਕੱਦੂ ਵੱਧ ਟਾਈਮ ਲੈਂਦੇ ਆ, ਕਿਉਂਕਿ ਇਹ ਆਪਾਂ ਐਡਵਾਂਸ ਲਾ ਰਹੇ ਹਾਂ ਗੇਤਾ।
ਤੇ ਕੱਦੂਆਂ ਦੀ ਚੱਪਣ ਕੱਦੂ ਰੁੱਤ ਆ ਤੇ ਚੱਪਣ ਕੱਦੂ ਸਾਰੇ ਆਪਣੇ ਹਰੇ ਹੋਏ ਆ।
ਦੋਸਤੋ, ਇਹ ਆ ਗਿਆ ਆਪਣਾ ਮਟਰਾਂ ਵਾਲਾ ਕਿੱਲਾ, ਠੀਕ ਆ। ਮਟਰ ਵੀ ਆਪਾਂ ਪਹਿਲੀ ਵਾਰ ਲਾ ਰਹੇ ਹਾਂ, ਖਾਣ ਜੋਗਰੇ ਪਹਿਲਾਂ ਲਾਉਂਦੇ ਹੁੰਦੇ ਸੀ। ਤੇ ਆਹ ਵੱਟਾਂ ਤੇ ਨਾ ਥੋੜ੍ਹਾ ਥੋੜ੍ਹਾ ਆਪਾਂ ਜਿੰਦਰਾ ਲਾਤਾ ਸੀ ਤੇ ਇਹਨਾਂ ਤੇ ਚੱਪਣ ਕੱਦੂ ਉਗਰੇ ਨਹੀਂ ਗੇ। ਆਹ ਦੇਖੋ, ਇਹ ਤੇ ਚੱਪਣ ਕੱਦੂ ਉਗਰਿਆ ਆ। ਇਹ ਆਪਾਂ ਥੋੜ੍ਹਾ ਜਿਹਾ ਇੱਧਰ ਵੀ ਪਾਣੀ ਵੱਧ ਲੱਗਦਾ ਹੈਗਾ ਤੇ ਮਟਰ ਡੁੱਬ ਕੇ ਖਰਾਬ ਹੋ ਜਾਂਦਾ। ਮਟਰ ਤਾਂ ਪਾਣੀ ਦੋ ਹੀ ਭਾਲਦਾ ਅਸਲ। ਤਾਂ ਆਪਾਂ ਇਹ ਬੈੱਡ ਆਹ ਮੰਨ ਲਓ ਅੱਧੀ ਕਨਾਲ ਲਾ ਲਓ, ਇਹ ਆਪਾਂ ਚੱਪਣ ਕੱਦੂ ਲਾਤੇ ਸੀ। ਹਰਾ ਕਿਤੇ ਕਿਤੇ ਹੋ ਗਿਆ, ਕਿਤੇ ਕਿਤੇ ਨਹੀਂ ਹੋਇਆ। ਚਲੋ ਦੇਖਦੇ ਹਾਂ, ਇੱਕ ਦੋ ਦਿਨ ਵੇਟ ਕਰਦੇ ਨਹੀਂ ਆਪਾਂ ਇੱਥੇ ਬੀਜ ਦੁਬਾਰੇ ਲਾ ਦਾਂਗੇ। ਤੇ ਜਿਹੜਾ ਮਟਰ ਆ, ਮਟਰ ਤੁਹਾਨੂੰ ਦਿਖਾ ਦਿੰਦੇ ਆ। ਮਟਰ ਦੀ ਬਹੁਤ ਸੋਹਣੀ ਗਰੋਥ ਆ, ਰੱਬ ਸੁੱਖ ਰੱਖੇ ਹੈ ਨਾ। ਤੇ ਆਹ ਦੇਖੋ, ਚਾਰ ਚਾਰ ਪੰਜ ਪੰਜ ਛੇ ਛੇ ਪੱਤੇ ਵੱਲ ਨੇ ਕੱਢ ਲਏ ਮਟਰ ਨੇ। ਤੇ ਇਹ ਹੈਗਾ ਆਪਣਾ ਮਟਰਾਂ ਦਾ ਖੇਤ। 22 ਨਵੰਬਰ ਅੱਜ, 10 ਨਵੰਬਰ ਨੂੰ ਇਹ ਖੇਤ ਨੂੰ ਆਪਾਂ ਪਾਣੀ ਲਾਇਆ ਸੀ ਤੇ ਇਹ ਵੀ ਚੰਗਾ ਉੱਗ ਰਿਹਾ ਹੈਗਾ। ਕਿਤੇ ਕਿਤੇ ਨਦੀਨ ਜ਼ਰੂਰ ਹੋਏ ਨੇ, ਬਾਕੀ ਉਹ ਦੇਖਾਂਗੇ ਨਦੀਨ ਦਾ ਕੀ ਸਿਸਟਮ ਬਣਦਾ ਹੈਗਾ ਨਾ, ਤੇ ਵੀ ਕੀ ਗੋਡੀ ਵਗੈਰਾ ਦੀ ਕਰਨੀ ਪੈਂਦੀ ਜਾਂ ਕਿੰਨੇ ਕੁ ਹੁੰਦੇ ਨੇ। ਫਿਲਹਾਲ ਹਜੇ ਇਹਨੂੰ 28 ਦਿਨ 30 ਦਿਨਾਂ ਤੇ ਪਾਣੀ ਲੱਗਦਾ ਹੁੰਦਾ ਤੇ 10 ਦਿਨਾਂ ਦਾ ਹੋਇਆ, ਹਜੇ 20 ਦਿਨ ਇਹਨੂੰ ਪਾਣੀ ਦੀ ਲੋੜ ਨਹੀਂ ਹੈਗੀ। ਬਾਕੀ ਦੇਖਾਂ ਮੌਕੇ ਤੇ ਕਿਵੇਂ ਠੰਡ ਠੁੰਡ ਪੈਂਦੀ ਹੈ, ਤੇ ਜੇ ਪਾਣੀ ਲੱਗੂਗਾ ਤਾਂ ਫੇਰ ਨਦੀਨ ਹੋਰ ਹੋਣਗੇ। ਤੇ ਆਹ ਥੋੜ੍ਹਾ ਘਣਾ ਚੂਹੇ ਵਗੈਰਾ ਨੇ ਕੁਤਰਿਆ ਵਾ, ਤੇ ਤੁਹਾਨੂੰ ਪਤਾ ਚੂਹੇ ਤਾਂ ਤੰਗ ਕਰਦੇ ਹੁੰਦੇ ਆ। ਤੇ ਆਹ ਹੈਗੀ ਆਪਣੇ ਮਟਰਾਂ ਦੀ ਗਰੋਥ, ਤੇ ਮਟਰਾਂ ਦਾ ਵੀ ਆਪਾਂ ਤੁਹਾਨੂੰ ਦੇਵਾਂਗੇ ਰਿਸਪੌਂਸ ਕੀ ਗੱਲਬਾਤ ਆ। ਪਹਿਲਾਂ ਇਹਦੀ ਪ੍ਰੋਪਰ ਆਪਣੇ ਚੈਨਲ ਤੇ ਵੀਡੀਓ ਪਈ ਆ ਵੀ ਕਿੰਨੇ ਦਾ ਬੀ ਪੈਂਦਾ, ਕੀ ਇਹਦੇ ਥੱਲੇ ਥੱਲੇ ਪੈਂਦਾ, ਉਹ ਜਾ ਕੇ ਦੇਖ ਲਓ। ਤੇ ਬਾਕੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਸਾਰਿਆਂ ਦਾ।